ਹੁਣ ਪਾਤਸ਼ਾਹ 26 ਨੰਬਰ ਪੌੜੀ 'ਚ ਕਹਿੰਦੇ ਨੇ ਕਿ ਅਸੀਂ ਉਸ ਪਰਮਾਤਮਾ ਦੀ ਸਿਫਤ ਸਲਾਹ ਤੇ ਕਰ ਸਕਦੇ ਹਾਂ, ਪਰ ਉਹਦੀ ਕੀਮਤ ਨਹੀਂ ਪਾ ਸਕਦੇ। ਅਮੁੱਲ ਗੁਣ ਅਮੁੱਲ ਵਾਪਾਰ, ਅਮੁੱਲ ਗੁਣ ਅਮੁੱਲ ਵਾਪਾਰ, ਅਮੁੱਲ ਵਾਪਾਰੀਏ ਅਮੁੱਲ ਭੰਡਾਰ, ਅਮੁੱਲ ਆਵੈ ਅਮੁੱਲ ਲੈ ਜਾਏ, ਅਮੁੱਲ ਭਾਏ ਅਮੁੱਲਾ ਸਮਾਹੇ, ਅਮੁੱਲ ਧਰਮ ਅਮੁੱਲ ਦੀਬਾਣ, ਅਮੁੱਲ ਤੁਲ ਅਮੁੱਲ ਪਰਵਾਣ, ਅਮੁੱਲ ਬਖਸ਼ੀਸ਼ ਅਮੁੱਲ ਨੀਸਾਨ, ਅਮੁੱਲ ਕਰਮ ਅਮੁੱਲ ਫਰਮਾਨ, ਅਮੁੱਲੋ ਅਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ, ਆਖੈ ਵੇਦ ਪਾਠ ਪੁਰਾਣ, ਆਖੈ ਪੜੇ ਕਰੈ ਵਖਿਆਣ, ਆਖੈ ਬਰਮੇ ਆਖੈ ਇੰਦ, ਆਖੈ ਗੋਪੀ ਤੈ ਗੋਵਿੰਦ, ਆਖੈ ਈਸ਼ਰ ਆਖੈ ਸਿੱਧ, ਆਖੈ ਕੇਤੇ ਕੀਤੇ ਬੁੱਧ, ਆਖੈ ਦਾਨਵ ਆਖੈ ਦੇਵ, ਆਖੈ ਸੁਰ ਨਰ ਮੁਨ ਜਨ ਸੇਵ, ਕੀਤੇ ਆਖੈ ਆਖਣ ਪਾਹੀ, ਕੇਤੇ ਕਹਿ ਕਹਿ ਉਠ ਉਠ ਜਾਹੇ, ਏਤੇ ਕੀਤੇ ਹੋਰ ਕਰੇ, ਤਾਂ ਆਖ ਨ ਸਕੈ ਕੇਈ ਕੇ। ਜੇ ਵਡ ਭਾਵੈ ਤੇ ਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਐ ਸਿਰ ਗਾਵਾਰਾਂ ਗਾਵਾਰ।
ਤੋ ਪਾਤਸ਼ਾਹ ਫਰਮਾਉਂਦੇ ਨੇ, ਉਸ ਪਰਮਾਤਮਾ ਦੇ ਜਿਹੜੇ ਗੁਣ ਹਨ ਅਮੁੱਲ ਹਨ। ਇਹ ਜਿਹੜਾ ਅਮੁੱਲ ਅੱਖਰ ਹੈ, ਕਿਉਂਕਿ ਪੌੜੀ ਵਿੱਚ ਬਾਰ-ਬਾਰ ਆ ਰਿਹਾ, ਪਹਿਲਾਂ ਇਹਦੇ ਅਰਥ ਸਮਝ ਲਈਏ। ਮੁੱਲ ਦਾ ਮਤਲਬ ਹੁੰਦਾ ਕੀਮਤ। ਕਈ ਚੀਜ਼ਾਂ ਬਾਜ਼ਾਰ ਵਿੱਚੋਂ ਕੀਮਤ ਨਾਲ ਮਿਲ ਜਾਂਦੀਆਂ, ਤੇ ਜਿਹੜੀਆਂ ਚੀਜ਼ਾਂ ਨਾ ਮਿਲਣ ਉਹਨਾਂ ਨੂੰ ਕਹਿੰਦੇ ਨੇ ਅਮੁੱਲ। ਤਥਾ ਜਿਨ੍ਹਾਂ ਦੀ ਕੀਮਤ ਨਾ ਪਾਈ ਜਾ ਸਕੇ ਉਹਨਾਂ ਨੂੰ ਅਸੀਂ ਕੀ ਕਹਿੰਦੇ ਹਾਂ? ਅਮੁੱਲ। ਪਰਮਾਤਮਾ ਨੇ ਜੋ ਚੀਜ਼ਾਂ ਸਾਨੂੰ ਦਿੱਤੀਆਂ ਨੇ ਉਹ ਅਮੁੱਲ ਦਿੱਤੀਆਂ। ਇਹ ਵੱਖਰੀ ਗੱਲ ਹੈ ਕਿ ਅਸੀਂ ਉਹਨਾਂ ਦੀ ਕਦਰ ਨਹੀਂ ਕਰਦੇ। ਪਾਣੀ ਹੈ, ਕੋਈ ਉਹਨੇ ਕੀਮਤ ਨਹੀਂ ਲਈ ਸਾਡੇ। ਅੱਖਾਂ ਦਿੱਤੀਆਂ ਨੇ, ਇਹਨਾਂ ਦੀ ਕੀਮਤ ਨਹੀਂ ਲਈ। ਜੇ ਇਹੋ ਜਿਹੀਆਂ ਅੱਖਾਂ ਕੀਮਤ ਦੇ ਕੇ ਬਾਜ਼ਾਰੋਂ ਖਰੀਦਣੀਆਂ ਚਾਹੋ, ਉਹ ਖਰੀਦ ਸਕਦਾ? ਬਸ ਜਦੋਂ ਵਿਚਾਰ ਵਾਲੇ ਪਾਸੇ ਤੁਰਾਂਗੇ ਸਮਝ ਆ ਜਾਏਗੀ ਵੀ ਇਹ ਤੇ ਗੱਲ ਵਾਕਈ ਠੀਕ। ਤੋ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਉਸ ਪਰਮਾਤਮਾ ਦੇ ਜਿਹੜੇ ਗੁਣ ਹਨ ਅਮੁੱਲ ਹਨ। ਰੋਜ਼ ਤੁਸੀਂ ਪੜ੍ਹਦੇ ਹੋ, ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨ ਜਾਈ ਤੇਰੀ। ਕੋਈ ਕਿੰਨਾ ਹੀ ਕਹਿਣ ਦਾ ਯਤਨ ਕਰੇ, ਕੁਝ ਕਹਿ ਨਹੀਂ ਸਕਦਾ। ਤੋ ਪਰਮਾਤਮਾ ਦੇ ਜਿਹੜੇ ਗੁਣ ਹਨ ਉਹ ਅਮੁੱਲ ਹਨ। ਵਪਾਰ, ਇਹ ਅੱਖਰ ਤੁਸੀਂ ਸਾਰੇ ਜਾਣਦੇ ਹੋ। ਕਿਸੇ ਚੀਜ਼ ਦਾ ਲੈਣ ਦੇਣ ਕਰਨਾ, ਇਹਨੂੰ ਵਪਾਰ ਕਹਿੰਦੇ ਨੇ। ਕੋਈ ਜਿਸ ਚੀਜ਼ ਦਾ ਵਪਾਰੀ ਹੈ, ਕੋਈ ਸਬਜ਼ੀ ਦਾ ਵਪਾਰੀ ਹੈ, ਕੋਈ ਅੰਨ ਦਾ ਵਪਾਰੀ ਹੈ, ਕੋਈ ਕਿਸੇ ਚੀਜ਼, ਉਹ ਫਿਰ ਵਪਾਰ ਕਰਦਾ, ਲੈਣ ਦੇਣ ਕਰਦਾ। ਆਖਿਆ ਉਹਦੇ ਗੁਣ ਵੀ ਅਮੁੱਲ ਹਨ ਤੇ ਉਹਦੇ ਗੁਣਾਂ ਦਾ ਵਪਾਰ ਜਿਹੜਾ ਉਹ ਵੀ ਅਮੁੱਲ ਹੈ। ਅਮੁੱਲ ਵਪਾਰੀਏ, ਤੇ ਜਿਹੜੇ ਵਪਾਰ ਕਰਨ ਵਾਲੇ ਨੇ ਉਹਨਾਂ ਨੂੰ ਕੀ ਕਿਹਾ ਜਾਂਦਾ? ਵਪਾਰੀ। ਆ ਜਿਹੜਾ ਕੰਮ ਤੁਸੀਂ ਕਰ ਰਹੇ ਹੋ, ਜੇ ਕੋਈ ਆਖੇ ਵੀ ਇਹਦੀ ਕੀਮਤ ਦੱਸੋ ਕੀ ਹੈ ਜੀ, ਕੋਈ ਕੀਮਤ ਦੇ ਸਕਦਾ ਜਾਂ ਕੋਈ ਕੀਮਤ ਪਾ ਸਕਦਾ? ਇਹ ਵਪਾਰ ਕਰਨ ਵਾਲੇ ਵੀ ਅਮੁੱਲ ਨੇ। ਫਿਰ ਧਿਆਨ ਦਿਓ, ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀਏ। ਉਹ ਜਿਹੜੇ ਪਰਮਾਤਮਾ ਦੇ ਭੰਡਾਰ ਹਨ। ਦੇਖੋ ਨਾ, ਇਸ ਧਰਤੀ ਵਿੱਚੋਂ ਕਦੋਂ ਤੋਂ ਅਸੀਂ ਬੀਜੀ ਜਾਂਦੇ ਹਾਂ, ਖਾਈ ਜਾਂਦੇ ਹਾਂ, ਪਾਣੀ ਕੱਢੀ ਜਾਂਦੇ ਹਾਂ, ਖਾਈ ਜਾਂਦੇ ਹਾਂ, ਵਰਤੀ ਜਾਂਦੇ ਹਾਂ, ਉਹਦੇ ਭੰਡਾਰ ਨਹੀਂ ਮੁੱਕਦੇ।
ਸਾਡੇ ਵੱਲੋਂ ਮਿਸਯੂਜ਼ ਵੀ ਹੁੰਦਾ ਹੈ, ਗਲਤ ਵਰਤੋਂ ਵੀ ਹੁੰਦੀ ਹੈ, ਪਰ ਫਿਰ ਵੀ ਉਹ ਦੇਈ ਜਾਂਦਾ। ਤਾਂ ਉਹਦੇ ਭੰਡਾਰ ਜਿਹੜੇ ਨੇ ਅਮੁੱਲ ਨੇ। ਮੈਂ ਇੱਕ ਦਫਾ ਮੱਧ ਪ੍ਰਦੇਸ਼ ਵਿੱਚ ਜਗ੍ਹਾ ਹੈ ਪਰਾਸੀਆ, ਉੱਥੇ ਅਸੀਂ ਗੁਰਦੁਆਰਾ ਸਾਹਿਬ ਲਈ ਲੱਕੜ ਲੈਣ ਵਾਸਤੇ ਗਏ ਤੇ ਜਿਹੜੇ ਗੁਰਮੁਖ ਦੇ ਘਰ ਠਹਿਰੇ ਉਹ ਕੋਲਿਆਂ ਦੀ ਕਾਨ ਦੇ ਡਾਇਰੈਕਟਰ ਸਨ। ਕਹਿਣ ਲੱਗੇ ਤੁਹਾਨੂੰ ਕੋਲਿਆਂ ਦੀ ਕਾਨ ਵਿਖਾਈਏ? ਮੈਂ ਕਿਹਾ ਵਿਖਾ ਦਿਓ। ਉਹ ਕਿਉਂਕਿ ਬਹੁਤ ਵੱਡੇ ਅਫਸਰ ਸਨ, ਲੈ ਗਏ। ਉਹਨਾਂ ਨੇ ਕੋਈ ਪਤਾ ਨਹੀਂ 50 ਫੁੱਟ ਥੱਲੇ ਡੂੰਘੇ ਲੈ ਗਏ। ਉਹਦੇ ਅੰਦਰ ਸੁਰੰਗਾਂ ਬਣੀਆਂ ਹੋਈਆਂ, ਰੇਲਵੇ ਗੱਡੀਆਂ ਚੱਲ ਰਹੀਆਂ ਤੇ ਕੋਲਾ ਕੱਢ ਕੱਢ ਕੇ ਉੱਤੇ ਲੱਦੀ ਜਾ ਰਿਹਾ। ਅਸੀਂ ਆਖਿਆ ਜੀ ਇਹ ਕੋਲਾ ਕਦੋਂ ਦਾ ਕੱਢ ਰਹੇ? ਕਹਿੰਦੇ ਬੜੀ ਦੇਰ ਦਾ ਕੱਢ ਰਹੇ, ਮੁੱਕਦਾ ਹੀ ਨਹੀਂ। ਖੈਰ ਲੰਬੀ ਗੱਲ ਨਾ ਕਰੀਏ, ਉਹਦੇ ਭੰਡਾਰ ਮੁੱਕਦੇ ਹੀ ਨਹੀਂ। ਮੈਂ ਗੋਆ 'ਚ ਦੇਖਿਆ ਜਾ ਕੇ, ਉੱਥੇ ਸਾਰੇ ਪਹਾੜੀ ਲੋਹੇ ਦੇ ਨੇ, ਮਿੱਟੀ ਦੇ ਵਿੱਚ ਲੋਹਾ ਹੈ ਤੇ ਉਹ ਮਿੱਟੀ ਲਿਆ ਲਿਆ ਕੇ ਪਾਣੀ 'ਚ ਸੁੱਟੀ ਜਾਂਦੇ ਨੇ। ਲੋਹਾ ਥੱਲੇ ਬਹਿ ਜਾਂਦਾ, ਮਿੱਟੀ ਉੱਪਰ ਆ ਜਾਂਦੀ ਹੈ, ਉਹ ਉਹਨੂੰ ਇਕੱਠਾ ਕਰ ਕਰਕੇ ਲੋਹਾ ਦੇ ਕਾਰਖਾਨੇ ਭੇਜਦੇ। ਇਹ ਵੱਖਰੀ ਗੱਲ ਹੈ ਕਿ ਜਿਹੜੀ ਚੀਜ਼ ਅਸੀਂ ਨਹੀਂ ਵੇਖੀ ਉਹ ਸਾਨੂੰ ਸਮਝ ਨਹੀਂ ਆਉਂਦੀ, ਪਰ ਜਦੋਂ ਅਸੀਂ ਵੇਖ ਲੈਂਦੇ ਹਾਂ ਜਿੱਥੇ ਸੋਨੇ ਦੀਆਂ ਕਾਨਾਂ ਨੇ, ਪਤਾ ਨਹੀਂ ਕਦੋਂ ਤੋਂ ਸੋਨਾ ਕੱਢੀ ਜਾਂਦੇ ਨੇ। ਉਹ ਕਹਿਣ ਦਾ ਮਤਲਬ ਉਸ ਪਰਮਾਤਮਾ ਦੇ ਭੰਡਾਰ ਵੀ ਅਮੁੱਲ। ਫਿਰ ਪੜ੍ਹੋ, ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀਏ ਅਮੁੱਲ ਭੰਡਾਰ। ਹਾਂ, ਇਹਨੂੰ ਵਪਾਰੀਏ ਨਹੀਂ ਕਹਿਣਾ, ਵਪਾਰੀਏ, ਵਪਾਰ ਕਰਨ ਵਾਲੇ। ਅਮੁੱਲ ਆਵੇਂ, ਹੁਣ ਤੁਸੀਂ ਘਰੋਂ ਚੱਲ ਕੇ ਆਏ ਹੋ, ਇਹਦੀ ਕੋਈ ਕੀਮਤ ਦੱਸ ਸਕਦਾ? ਤੇ ਜੋ ਕੁਝ ਤੁਸੀਂ ਇੱਥੋਂ ਲੈ ਕੇ ਜਾਓਗੇ ਉਹਦੀ ਕੋਈ ਕੀਮਤ ਦੱਸ ਸਕਦਾ? ਅਮੁੱਲ ਆਵੇਂ ਅਮੁੱਲ ਲੈ ਜਾਏ। ਇਹ ਵੱਖਰੀ ਗੱਲ ਹੈ, ਕੋਈ ਲੈ ਜਾਏਗਾ ਕੋਈ ਨਹੀਂ ਲੈ ਜਾਏਗਾ। ਜਿਹੜਾ ਲੈ ਜਾਏਗਾ ਉਹਦੀ ਕੋਈ ਕੀਮਤ ਨਹੀਂ ਦੱਸੀ ਜਾ ਸਕਦੀ। ਅਮੁੱਲ ਭਾਏ, ਫਿਰ ਜਿਹੜਾ ਉਹਦੇ ਨਾਲ ਪ੍ਰੇਮ ਕਰੇਗਾ, ਭਾਏ ਦਾ ਮਤਲਬ ਪ੍ਰੇਮ ਕਰਨਾ, ਅਮੁੱਲਾ ਸਮਾਏ, ਉਸ ਪਰਮਾਤਮਾ ਦੇ ਨਾਲ ਇੱਕਮਿਕ ਹੋ ਜਾਣਾ।
ਅਮੁੱਲ ਧਰਮ। ਧਰਮ ਕਹਿੰਦੇ ਨੇ ਨਿਯਮ ਨੂੰ, ਮਰਿਆਦਾ ਨੂੰ, ਵਿਧਾਨ ਨੂੰ। ਜੋ ਪਰਮਾਤਮਾ ਨੇ ਵਿਧੀ ਵਿਧਾਨ ਕਾਨੂੰਨ ਬਣਾਏ ਨੇ, ਜੇ ਬੰਦੇ ਦੇ ਹੱਥ ਵਿੱਚ ਹੋਵੇ ਨਾ, ਇਹ ਤਾਂ ਸਭ ਗੜਬੜ ਕਰ ਦੇਗਾ। ਕਰ ਰੱਖੇ ਨੇ ਬੰਦਿਆਂ ਨੇ, ਪਰ ਨਹੀਂ, ਪਰਮਾਤਮਾ ਨੇ ਬਹੁਤ ਕੁਝ ਆਪਣੇ ਹੱਥ ਰੱਖਿਆ ਹੋਇਆ। ਇਹ ਜਿਹੜਾ ਉਹਦਾ ਕਾਇਦਾ ਕਾਨੂੰਨ ਹੈ, ਇਹਨੂੰ ਕਹਿੰਦੇ ਨੇ ਧਰਮ। ਇਹ ਵੀ ਅਮੁੱਲ ਹੈ। ਦੀਵਾਨ, ਉਹ ਕਚਹਿਰੀ ਜਿੱਥੇ ਬੈਠ ਕੇ ਪਰਮਾਤਮਾ ਸਭ ਚੀਜ਼ਾਂ ਦੀ ਸੰਭਾਲ ਕਰਦਾ, ਵਰਤੋਂ ਕਰਦਾ, ਉਹ ਵੀ ਅਮੁੱਲ ਹੈ। ਅਮੁੱਲ ਤੁਲ, ਤੁਲ ਕਹਿੰਦੇ ਤਕੜੀ ਨੂੰ। ਅਮੁੱਲ ਤੁਲ, ਅਮੁੱਲ ਪਰਵਾਨ। ਜਿਸ ਤਕੜੀ ਤੇ ਪਰਮਾਤਮਾ ਜੀਵਾਂ ਦੇ ਕੀਤੇ ਹੋਏ ਕਰਮਾਂ ਨੂੰ ਤੋਲਦਾ ਹੈ, ਉਹ ਵੀ ਅਮੁੱਲ ਹੈ। ਪਰਵਾਨ ਕਹਿੰਦੇ ਵਟਿਆਂ ਨੂੰ, ਜਿਹੜੇ ਪਿੱਛੇ ਵੱਟੇ ਪਾਏ ਜਾਂਦੇ, ਉਹ ਵੀ ਅਮੁੱਲ ਹਨ। ਅਮੁੱਲ ਬਖਸ਼ੀਸ਼, ਪਰਮਾਤਮਾ ਦੀ ਜੋ ਬਖਸ਼ਿਸ਼ ਹੈ, ਉਹ ਵੀ ਅਮੁੱਲ ਹੈ। ਅਸੀਂ ਉਹਦੀ ਕੀਮਤ ਨਹੀਂ ਦੇ ਸਕਦੇ, ਨਾ ਕੀਮਤ ਪਾ ਸਕਦੇ। ਮੈਂ ਕਹਿੰਦਾ ਜਿਹੜੀ ਚੀਜ਼ ਪਰਮਾਤਮਾ ਨੇ ਦਿੱਤੀ ਹੈ, ਉਹੋ ਜਿਹੀ ਚੀਜ਼ ਤੁਹਾਨੂੰ ਕੋਈ ਦੇ ਹੀ ਨਹੀਂ ਸਕਦਾ। ਫਿਰ ਮਹਾਰਾਜ ਕਹਿੰਦੇ ਅਮੁੱਲ ਨਿਸ਼ਾਨ। ਨਿਸ਼ਾਨ ਦਾ ਮਤਲਬ ਹੁੰਦਾ ਜਿਹੜੀ ਚੀਜ਼ ਦਾ ਪ੍ਰਗਟਾਵਾ ਕਰੇ, ਸਿਗਨੀਫਾਈ ਕਰੇ। ਜਿਵੇਂ ਤੁਸੀਂ ਗੁਰਦੁਆਰਾ ਸਾਹਿਬ ਦੀ ਇਮਾਰਤ ਤੇ ਨਿਸ਼ਾਨ ਸਾਹਿਬ ਲਾਇਆ, ਉਹ ਨਿਸ਼ਾਨ ਸਾਹਿਬ ਕੀ ਕਰਦਾ? ਉਹ ਦੱਸਦਾ ਵੀ ਇੱਥੇ ਗੁਰਦੁਆਰਾ ਹੈ। ਇਸੇ ਤਰ੍ਹਾਂ ਪਰਮਾਤਮਾ ਦੀ ਜਿਹੜੀ ਸ਼ਕਤੀ ਹੈ, ਉਹਦੀ ਜੋ ਸਮਰੱਥਾ ਹੈ, ਉਹਦੇ ਕੀਤੇ ਕੰਮਾਂ ਤੋਂ ਪ੍ਰਗਟ ਹੁੰਦੀ ਹੈ, ਉਹਦਾ ਵੀ ਮੁੱਲ ਨਹੀਂ ਪਾਇਆ ਜਾ ਸਕਦਾ। ਅਮੁੱਲ ਕਰਮ, ਅਮੁੱਲ ਫਰਮਾਨ। ਸਵੇਰੇ ਵੀ ਦੱਸਿਆ ਸੀ ਵੀ ਜੇ ਕਰਮ ਦਾ ਮੰਮਾ ਮੁਕਤਾ ਹੋਵੇ ਤੇ ਕਰਮਾਂ ਵਾਸਤੇ, ਇੱਥੇ ਜਿਹੜਾ ਕਰਮ ਹੈ ਇਹ ਬਖਸ਼ਿਸ਼ ਵਾਸਤੇ, ਉਹਦੀ ਪਰਮਾਤਮਾ ਦੀ ਜਿਹੜੀ ਬਖਸ਼ਿਸ਼ ਹੈ ਉਹ ਵੀ ਅਮੁੱਲ ਹੈ, ਤੇ ਫਰਮਾਨ ਉਹਦਾ ਜੋ ਆਰਡਰ ਆਦੇਸ਼ ਹੈ ਉਹ ਵੀ ਅਮੁੱਲ ਹੈ। ਇੰਨਾ ਕੁਝ ਕਹਿ ਕੇ ਫਿਰ ਪਾਤਸ਼ਾਹ ਕਹਿੰਦੇ ਨੇ ਅਮੁੱਲੋ ਅਮੁੱਲ, ਜਿਹੜੀ ਚੀਜ਼ ਦਾ ਮੁੱਲ ਪਾਇਆ ਹੀ ਨਹੀਂ ਜਾ ਸਕਦਾ, ਉਹਨੂੰ ਫਿਰ ਕਹਿੰਦੇ ਨੇ ਅਮੁੱਲੋ ਅਮੁੱਲ, ਆਖਿਆ ਨਾ ਜਾਏ, ਉਹਦੀ ਕੀਮਤ ਦੱਸੀ ਨਹੀਂ ਜਾ ਸਕਦੀ। ਆਖ ਆਖ ਰਹੇ ਲਿਵ ਲਾਏ। ਕਿਤਨੇ ਲੋਕ ਕਹਿ ਕਹਿ ਕੇ ਲਿਵ ਲਾ ਕੇ ਥੱਕ ਗਏ ਨੇ, ਪਰ ਉਹਦਾ ਮੁੱਲ ਨਹੀਂ ਕੋਈ ਪਾ ਸਕਦਾ।
ਤੁਸੀਂ ਆਖੋਗੇ ਕੌਣ ਕੌਣ ਕਹਿ ਰਿਹਾ? ਆਖੈ ਵੇਦ ਪਾਠ ਪੁਰਾਨ। ਇਹਨੂੰ ਆਖੈ ਨਹੀਂ ਕਹਿਣਾ। ਇਹਦਾ ਨਿਯਮ ਤੁਹਾਨੂੰ ਦੱਸ ਦਿੱਤਾ ਵੀ ਜੇ ਇੱਕ ਦੀ ਗੱਲ ਹੋਵੇ ਤੇ ਐੜੇ ਨੂੰ ਆ ਕਰਨਾ, ਖੱਖੇ ਨੂੰ ਖੈ ਦੇਣਾ, ਆਖੈ। ਜੇ ਹਾਏ ਨੂੰ ਸਿਹਾਰੀ ਲੱਗ ਜਾਏ ਤੇ ਫਿਰ ਆਖੈ, ਬਹੁਤਿਆਂ ਦੀ ਗੱਲ। ਆਖੈ ਵੇਦ ਪਾਠ ਪੁਰਾਣ। ਇਹ ਚਾਰ ਵੇਦ, 18 ਪੁਰਾਣ ਆਦਿਕ ਵੀ ਸਭ ਕਹਿ ਰਹੇ ਨੇ, ਪਰ ਅੰਤ ਨਹੀਂ ਕੋਈ ਪਾ ਸਕਦਾ। ਆਖੈ ਪੜ੍ਹੇ ਕਰੈ ਵਖਿਆਨ। ਕਈ ਪੜ੍ਹੇ ਹੋਏ ਵਿਦਵਾਨ ਲੋਕ ਜਿਹੜੇ ਨੇ ਉਹ ਵਖਿਆਨ ਕਰ ਕਰਕੇ ਦੱਸ ਰਹੇ ਹਨ, ਕਥਾ ਕਰ ਕਰਕੇ ਦੱਸ ਰਹੇ ਹਨ, ਪਰ ਉਹ ਦਾਅਵਾ ਨਹੀਂ ਕਰ ਸਕਦੇ ਕਿ ਅਸੀਂ ਸਭ ਕੁਝ ਦੱਸ ਦਿੱਤਾ। ਹਾਲੀ ਬੜਾ ਕੁਝ ਦੱਸਣ ਵਾਲਾ। ਆਖੈ ਬਰਮੇ ਆਖੈ ਇੰਦ। ਇੱਕ ਬ੍ਰਹਮਾ ਨਹੀਂ, ਕਈ ਬ੍ਰਹਮੇ ਕਹਿ ਰਹੇ ਨੇ। ਇੱਕ ਇੰਦਰ ਨਹੀਂ, ਕਈ ਇੰਦਰ ਕਹਿ ਰਹੇ। ਜੇ ਇੱਕ ਇੰਦਰ ਹੋਵੇ ਤੇ ਦੱਦੇ ਨੂੰ ਔਂਕੜ ਲੱਗ ਜਾਏ। ਇਹ ਦੱਦਾ ਮੁਕਤਾ ਹੈ, ਇਸ ਲਈ ਬਹੁ ਵਚਨ। ਅਨੇਕਾਂ ਹੀ ਬ੍ਰਹਮਾ, ਅਨੇਕਾਂ ਹੀ ਸ਼ਿਵ ਜੀ, ਅਨੇਕਾਂ ਹੀ ਇੰਦਰ ਉਹਦੇ ਗੁਣ ਗਾ ਰਹੇ ਨੇ। ਆਖੈ ਗੋਪੀ ਤੈ ਗੋਬਿੰਦ। ਕਈ ਗੋਪੀਆਂ, ਕਈ ਕ੍ਰਿਸ਼ਨ ਉਹਦੇ ਗੁਣ ਗਾ ਰਹੇ। ਆਖੈ ਈਸ਼ਰ ਆਖੈ ਸਿੱਧ। ਈਸ਼ਰ ਕਹਿੰਦੇ ਸ਼ਿਵ ਜੀ ਨੂੰ, ਕਈ ਸ਼ਿਵ ਜੀ ਕਹਿ ਰਹੇ ਨੇ, ਕਈ ਸਿੱਧ ਪੁਰਸ਼ ਕਹਿ ਰਹੇ ਨੇ। ਆਖੈ ਕੇਤੇ ਕੀਤੇ ਬੁੱਧ। ਕਈ ਵਿਦਵਾਨਾਂ ਨੇ ਬੁੱਧ ਦੇ ਅਰਥ ਮਹਾਤਮਾ ਬੁੱਧ ਕੀਤੇ, ਪਰ ਕਈ ਆਮ ਵਿਦਵਾਨਾਂ ਨੇ ਨਿਯਮ ਮੁਤਾਬਕ ਬੁੱਧੀਵਾਨ ਕੀਤੇ। ਜਿਨ੍ਹਾਂ ਨੂੰ ਪਰਮਾਤਮਾ ਨੇ ਬੁੱਧੀ ਦਿੱਤੀ ਹੈ, ਉਹ ਬੁੱਧੀਵਾਨ ਵੀ ਉਸ ਦੇ ਗੁਣ ਗਾ ਰਹੇ ਨੇ। ਆਖੈ ਦਾਨਵ ਆਖੈ ਦੇਵ। ਦਾਨਵ ਕਹਿੰਦੇ ਰਾਖਸ਼ ਨੂੰ, ਕਿਉਂਕਿ ਬਹੁਵਚਨ ਹੈ, ਤੇ ਦੇਵ ਕਹਿੰਦੇ ਦੇਵਤਿਆਂ ਨੂੰ। ਕਈ ਰਾਖਸ਼ ਵੀ ਕਹਿ ਰਹੇ ਨੇ, ਕਈ ਦੇਵਤੇ ਵੀ ਕਹਿ ਰਹੇ ਨੇ। ਆਖੈ ਸੁਰ ਨਰ ਮੁਨ ਜਨ ਸੇਵ। ਆਖ ਰਹੇ ਨੇ ਕਈ ਦੇਵਤੇ, ਕਈ ਮਨੁੱਖ, ਕਈ ਰਿਸ਼ੀ ਮੁਨੀ ਔਰ ਕਈ ਜਨ ਸੇਵਕ ਭਗਤ। ਇੰਨਾ ਕੁਝ ਕਹਿ ਕੇ ਫਿਰ ਪਾਤਸ਼ਾਹ ਕਹਿੰਦੇ ਕੇਤੇ ਆਖੈ ਆਖਣ ਪਾਏ। ਕਈ ਕਹਿਣਗੇ ਤੇ ਕਈ ਅੱਗੋਂ ਆਉਣ ਵਾਲੇ ਸਮੇਂ ਵਿੱਚ ਕਹਿਣਗੇ। ਕੇਤੇ ਹੁਣ ਕਹਿ ਰਹੇ ਨੇ, ਕਈ ਅੱਗੋਂ ਕਹਿਣਗੇ। ਕੇਤੇ ਆਖੈ ਆਖਣ ਪਾਏ, ਕੇਤੇ ਕਹਿ ਕਹਿ ਉੱਠ ਉੱਠ ਜਾਏ।
ਕਈ ਕਹਿ ਕਹਿ ਕੇ ਇੱਥੋਂ ਚਲੇ ਗਏ ਨੇ। ਉੱਠ ਜਾਏ ਦਾ ਮਤਲਬ ਹੈ ਇਸ ਦੁਨੀਆ ਤੋਂ ਕੂਚ ਕਰ ਗਏ ਨੇ। ਫਿਰ ਪਾਤਸ਼ਾਹ ਨੇ ਏਤੇ ਕੀਤੇ, ਜਿੰਨੇ ਬਣਾਏ ਨੇ ਏਤੇ ਕੀਤੇ, ਹੋਰ ਕਰੇ, ਜੇ ਇਹਨੇ ਹੋਰ ਵੀ ਬਣਾ ਦੇਵੇ ਤਾਂ ਆਖ ਨ ਸਕੈ ਕੇਈ, ਫਿਰ ਵੀ ਕੋਈ ਕਹਿ ਨਹੀਂ ਸਕਦਾ। ਭਾਵ ਕਿਸੇ ਦੀ ਸਮਰੱਥਾ ਨਹੀਂ ਕਿ ਉਸ ਦਾ ਮੁਕੰਮਲ ਵਰਣਨ ਕੋਈ ਕਰ ਸਕੇ। ਫਿਰ ਪਾਤਸ਼ਾਹ ਨਿਬੇੜਾ ਕਰਦੇ ਨੇ, ਜੇਵਡ ਭਾਵੈ, ਬੋਲਿਆ ਕਰੋ, ਜੇਵਡ ਭਾਵੈ ਤੇਵਡ ਹੋਏ। ਉਹਨੂੰ ਜਿੰਨਾ ਵੱਡਾ ਚੰਗਾ ਲੱਗੇ ਓਡਾ ਹੀ ਵੱਡਾ ਬਣ ਸਕਦਾ। ਕੋਈ ਸਾਡੀ ਬੰਦਿਸ਼ ਵਿੱਚ ਨਹੀਂ ਹੈਗਾ, ਉਹਦੇ ਉੱਤੇ ਕੋਈ ਕਿਸੇ ਦਾ ਕਾਇਦਾ ਕਾਨੂੰਨ ਨਹੀਂ ਹੈ। ਜੇਵਡ ਭਾਵੈ ਤੇਵਡ ਹੋਏ। ਪਰ ਨਾਨਕ ਜਾਣੈ, ਨਾਨਕ ਜਾਣੈ ਨਹੀਂ ਕਹਿਣਾ, ਨਾਨਕ ਤੇ ਰੁਕ ਜਾਣਾ। ਨਾਨਕ ਜੀ ਫਰਮਾਉਂਦੇ ਨੇ, ਉਹ ਸੱਚਾ ਪਰਮਾਤਮਾ ਆਪ ਹੀ ਜਾਣਦਾ ਵੀ ਉਸਨੇ ਕਿੱਡਾ ਵੱਡਾ ਬਣਨਾ, ਕਿੱਡਾ ਵੱਡਾ ਹੋਏਗਾ, ਅਸੀਂ ਨਹੀਂ ਜਾਣ ਸਕਦੇ। ਫਿਰ ਹਦਾਇਤ ਵੀ ਕੀਤੀ, ਆਖਿਆ ਜੇ ਕੋ ਆਖੈ ਬੋਲ ਵਿਗਾੜ। ਬੋਲ ਵਿਗਾੜ ਉਸ ਬੰਦੇ ਨੂੰ ਕਹਿੰਦੇ ਨੇ ਜਿਹੜਾ ਬੋਲਣ ਲੱਗਿਆ ਸੋਚੇ ਨਾ। ਕਈ ਬੰਦੇ ਹੁੰਦੇ ਨੇ ਉਹ ਗੱਲ ਬਣੀ ਬਣਾਈ ਬੋਲ ਕੇ ਵਿਗਾੜ ਦਿੰਦੇ ਨੇ। ਉਹਨਾਂ ਨੂੰ ਫਿਰ ਸਿਆਣੇ ਬੰਦੇ ਕੀ ਕਹਿੰਦੇ ਨੇ, ਇਹ ਬੋਲ ਵਿਗਾੜ ਨੇ, ਇਹਨਾਂ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਕਹਿ ਦੇਣ। ਕਈ ਐਸੇ ਵੀ ਹੈਗੇ ਨੇ ਜਿਹੜੇ ਆਂਹਦੇ ਨੇ ਆਓ ਤੁਹਾਨੂੰ ਰੱਬ ਵਿਖਾਈਏ, ਪਤਾ ਪੁਤਾ ਹੈ ਨਹੀਂ। ਆ ਕਈ ਰਾਮ ਰਹੀਮ ਵਰਗੇ ਤੇ ਕਈ ਦੂਜੇ ਤੀਜੇ, ਕਿਹਦਾ ਕਿਹਦਾ ਨਾਂ ਨਹੀਂ, ਲੋਕਾਂ ਨੂੰ ਗੁੰਮਰਾਹ ਕੀਤਾ, ਹੁਣ ਆਪ ਜੇਲ੍ਹ 'ਚ ਬੈਠੇ ਨੇ। ਇਹਨਾਂ ਨੂੰ ਕੀ ਕਿਹਾ ਜਾਏਗਾ? ਇਹ ਬੋਲ ਵਿਗਾੜ, ਆਓ ਤੁਹਾਨੂੰ ਰੱਬ ਵਿਖਾਈਏ। ਉਹ ਜੇ ਤੁਸੀਂ ਆਪ ਰੱਬ ਦੇਖਿਆ ਹੁੰਦਾ ਤੇ ਤੁਸੀਂ ਇਹੋ ਜਿਹੇ ਪਰਪੰਚ ਕਰਦੇ? ਮਹਾਰਾਜ ਤਾੜਨਾ ਕਰਦੇ ਨੇ, ਜੇ ਕੋ ਆਖੈ ਬੋਲ ਵਿਗਾੜ ਤਾਂ ਲਿਖੀਐ ਸਿਰ ਗਾਵਾਰਾਂ ਗਾਵਾਰ। ਸਿਰ ਗਾਵਾਰਾਂ ਗਾਵਾਰ ਦਾ ਹੁੰਦਾ ਗਵਾਰਾਂ ਸਿਰ ਮੂਰਖ, ਮੂਰਖਾਂ ਸਿਰ ਮੂਰਖ, ਵੱਡਾ ਮੂਰਖ, ਮਹਾਂ ਮੂਰਖ।